ਤਾਂ ਜਿਹੜਾ ਭਾਈ ਜੈਤਾ ਜੀ ਸੀਗੇ, ਭਾਈ ਜੀਵਨ ਸਿੰਘ ਸੀਗੇ, ਉਹ ਤਾਂ ਤੁਸੀਂ ਪਹਿਲਾਂ ਦੱਸਿਆ ਵੀ ਗੁਰੂ ਗੋਬਿੰਦ ਸਿੰਘ ਨਾਲੋਂ 5 ਸਾਲ ਛੋਟੇ ਸੀ। ਤੇ ਫਿਰ ਉਹਨਾਂ ਨੂੰ ਗੁਰੂ ਨੇ ਆਪਣਾ ਬੇਟਾ ਕਿਵੇਂ ਕਿਹਾ ਤੇ ਇਹ ਕੀ ਹੈ?
ਨਹੀਂ ਦੇਖੋ, ਉਹ ਜਿਹੜੀ ਗੱਲ ਜਿਹੜੀ ਸਮਝਾਉਣੀ ਚਾਹੀਦੀ ਸੀ ਸੰਗਤ ਨੂੰ ਜਾਂ ਲੋਕਾਂ ਨੂੰ, ਉਹ ਇਹ ਸੀ ਵੀ ਗੁਰੂ ਘਰ ਦਾ ਪੁੱਤਰ, ਗੁਰੂ ਪਰਿਵਾਰ ਦਾ ਪੁੱਤਰ, ਗੁਰੂ ਪਰਿਵਾਰ ਦਾ ਬੇਟਾ।
ਜੀ।
ਕਿਉਂਕਿ ਵੈਸੇ ਤਾਂ ਅਸੀਂ ਛੋਟੇ ਛੋਟੇ ਜਦੋਂ ਉਹਨਾਂ ਨੂੰ ਵੀ ਗੁਰੂ ਨੂੰ ਅਸੀਂ ਬਾਬਾ ਜੀ ਕਹਿਣ ਲੱਗ ਜਾਂਦੇ ਹੁੰਦੇ ਆ, ਸਾਡੇ ਇਹ ਇੱਕ ਰਵਾਇਤ ਹੈ। ਪਰ ਜਿਸ ਤਰ੍ਹਾਂ ਜੇ ਅਸੀਂ ਉਮਰ ਦੇ ਹਿਸਾਬ ਨਾਲ ਦੇਖੀਏ ਵੀ ਗੁਰੂ 5 ਸਾਲ ਛੋਟੇ ਸੀ ਭਾਈ ਜੈਤੇ ਤੋਂ, ਤਾਂ ਉਹ ਗੁਰੂ ਘਰ ਦਾ ਪੁੱਤਰ, ਉਹਨਾਂ ਦੇ ਮਨ ਦੇ ਵਿੱਚ ਇਹ ਸੀ ਵੀ ਇਹ ਗੁਰੂ ਘਰ ਦਾ, ਜਿਸ ਤਰ੍ਹਾਂ ਉਹ ਸੀਸ ਲੈ ਕੇ ਜਿੰਨੀ ਕਰੜੇ ਹਾਲਾਤਾਂ ਵਿੱਚੋਂ, ਸਖਤ ਹਾਲਾਤਾਂ ਵਿੱਚੋਂ, ਇੰਨੀ ਸੁਰੱਖਿਆ ਨਾਲ ਔਰ ਇੰਨੇ ਉਸ ਵੇਲੇ ਦੇ ਜ਼ੁਲਮ ਜਿਸ ਤਰ੍ਹਾਂ ਦੇ ਹੋ ਰਹੇ ਸੀਗੇ ਔਰ ਜਿਸ ਤਰ੍ਹਾਂ ਦਾ ਮਾਹੌਲ ਸੀ ਇੰਨਾ ਖਤਰਨਾਕ, ਜਿੱਥੇ ਪਰ ਪਰ ਦੇ ਉੱਤੇ ਖਤਰਾ ਸੀ, ਉਹਦੇ ਵਿੱਚ ਲੈ ਕੇ ਵੀ ਉਹ ਜਿਹੜਾ ਹੈ ਗੁਰੂ ਘਰ ਨਾਲ ਕਿੰਨਾ ਜੁੜਿਆ ਹੋਇਆ ਹੈ, ਗੁਰੂ ਘਰ ਦਾ ਪੁੱਤਰ ਉਹਨਾਂ ਨੇ ਕਿਹਾ ਸੀ। ਤਾਂ ਹੀ ਉਹਨਾਂ ਨੇ ਕਿਹਾ ਵੀ ਇਹ ਗੁਰੂ ਕੇ ਬੇਟੜੇ, ਗੁਰਾਂ ਦੇ ਬੇਟੜੇ, ਗੁਰੂ ਪਰਿਵਾਰ ਦੇ ਬੇਟੜੇ।